ਗੰਦ ਗਾਇਓ ਨਹੀਂ ਜਨਮ ਅਕਾਰਤ ਕੀ ਨਾ ਕੋਹ ਨਾਨਕ ਹਰ ਪਜ ਮਨਾ ਚਹਿ ਬਿਦਜਲ ਕੋ ਮੀ ਨ ਬਿਖੇ ਅਨ ਸਿਉ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕੋਹ ਨਾਨਕ ਪਜ ਹਰ ਮਨਾ ना जम की फास पोयो ही गयो लियो जरातन जीत कहो नानक पज हर मना औद जात है बीत विरुद्ध पयो सूजे नहीं काल पहुचो कहो नानक नर बे ਨਾ ਪਜੈ ਭਗਵਾਨ ਤਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾ ਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਬਲ ਛੁਟ ਕਿਉ ਬੰਦਨ ਪਰੇ ਚੂ ਨਾ ਹੋਤੇ ਉਪਾਏ ਕਹੋ ਨਾਨਕ ਅਬ ਯੋਟ ਹਰ ਕਜ ਜਿਉ ਹੋ ਹਸਹਾਏ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤੇ ਉਪਾਏ ਨਾਨਕ ਸਭ ਕਿਛ ਤੁਮਰੇ ਹੱਥ ਮੈਂ ਤੁਮਹੀ ਹੋਤ ਸਹਾਰੇ ਸਖਾ ਸਭ ਤਜ ਗਏ ਨ ਨਿਭਿਓ ਸਾਥ ਕਹੋ ਨਾਨਕ ਐ ਬਿਪਤ ਮੈਂ ਦੇਖ ਏਕ ਰਗਨਾਥ ਕਹੋ ਨਾਨਕ ਐ ਬਿਪਤ ਮੈਂ ਦੇਖ ਏਕ ਰਗਨਾਥ ਦੇਖ ਏਕ ਰਗਨਾਥ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ राम नाम ्योर मैं गहेओ जाके सम नहीं कोए जह सिमृत संकट मिटए दरस तुहारो हो